ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਫੌਜ ਮੁਖੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਾਮਲੇ ਵਿੱਚ ਆਈ ਵੱਡੀ ਅਪਡੇਟ। ਪੰਜਾਬ ਪੁਲਿਸ ਦੇ 4 ਇੰਸਪੈਕਟਰ ਜਿਨ੍ਹਾਂ ਦੇ ਉੱਪਰ ਦੋਸ਼ ਤੈਅ ਹੋ ਗਏ ਨੇ, CBI ਦੇ ਵੱਲੋਂ ਇਹ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ। ਵੱਖ-ਵੱਖ ਧਾਰਾਵਾਂ ਦੇ ਤਹਿਤ ਹੁਣ ਇੰਸਪੈਕਟਰਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਵੇਗੀ। ਜੋ ਇਹਨਾਂ ਇੰਸਪੈਕਟਰਾਂ ਨੇ ਉੱਪਰ ਦੋਸ਼ ਲੱਗੇ ਸੀ, ਉਹ ਦੋਸ਼ ਸਾਬਤ ਹੋ ਗਏ ਨੇ CBI ਦੇ ਵੱਲੋਂ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਕਰਨਲ ਪੁਸ਼ਪਿੰਦਰ ਸਿੰਘ ਬਾਠ, ਜਿਨ੍ਹਾਂ ਨੂੰ ਪਿਛਲੇ ਮਾਰਚ ਵਿੱਚ ਜਿਨ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਪੁਲਿਸ ਦੇ ਉਹ 4 ਇੰਸਪੈਕਟਰ ਪਟਿਆਲੇ ਦੇ ਜਿਨ੍ਹਾਂ ਨੇ ਪੂਰੀ ਦਹਿਸ਼ਤ ਪਾਈ, ਗੁੰਡਾਗਰਦੀ ਕੀਤੀ ਤੇ ਫੌਜ ਮੁਖੀ ਨੂੰ ਵੀ ਨਹੀਂ ਬਖਸ਼ਿਆ। ਸੋ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਨੇ ਇਹ ਮਾਮਲਾ ਹਾਈ ਲੈਵਲ ਤੱਕ ਪਹੁੰਚਾ ਦਿੱਤਾ ਔਰ ਪੁਸ਼ਪਿੰਦਰ ਸਿੰਘ ਬਾਠ ਨੂੰ ਅੱਜ CBI ਤੋਂ ਨਿਆਂ ਮਿਲਿਆ ਹੈ, ਜੋ CBI court ਦੇ ਵਿੱਚ ਉਹਨਾਂ ਦੇ ਖਿਲਾਫ ਚਾਰਜ ਸ਼ੀਟ ਦਾਖਲ ਹੋਈ ਹੈ। ਸੋ ਉਹ ਚਾਰੋਂ ਇੰਸਪੈਕਟਰ ਜਿਨ੍ਹਾਂ ਨੂੰ ਹੁਣ ਜੇਲ੍ਹ ਦੀ ਹਵਾ ਖਾਣੀ ਪਵੇਗੀ। ਦੱਸ ਦਈਏ ਕਿ ਮਾਮਲੇ ਵਿੱਚ CBI ਵੱਲੋਂ 2 FIR ਦਰਜ ਕੀਤੀਆਂ ਗਈਆਂ ਸਨ, ਇੱਕ ਕਰਨਲ ਬਾਠ ਵੱਲੋਂ ਤੇ ਦੂਜੀ ਉਸ ਢਾਬੇ ਦੇ ਮਾਲਕ ਵੱਲੋਂ ਜਿੱਥੇ ਕਰਨਲ ਬਾਠ ਦੀ ਕੁੱਟਮਾਰ ਕੀਤੀ ਗਈ ਇਹਨਾਂ ਇੰਸਪੈਕਟਰਾਂ ਦੇ ਵੱਲੋਂ। ਭਾਰਤੀ ਨਿਆਂ ਸੰਹਿਤਾ ਦੀਆਂ ਧਾਰਾਵਾਂ ਦੇ ਤਹਿਤ ਜੋ ਇਹ ਕੇਸ ਦਰਜ ਕੀਤਾ ਗਿਆ, ਜਿਸ ਵਿੱਚ ਕਤਲ ਦੀ ਕੋਸ਼ਿਸ਼ ਦੇ ਦੋਸ਼ ਵੀ ਸ਼ਾਮਲ ਹਨ। ਸੋ ਮਾਮਲੇ ਦੀ ਜਾਂਚ ਸ਼ੁਰੂ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਸੀ ਅਤੇ ਬਾਅਦ ਵਿੱਚ ਇੱਕ ਵਿਸ਼ੇਸ਼ ਜਾਂਚ ਟੀਮ ਨੂੰ 4 ਮਹੀਨਿਆਂ ਦੇ ਅੰਦਰ ਇਹ ਜਾਂਚ ਪੂਰੀ ਕਰਨ ਦਾ ਕੰਮ ਸੌਂਪਿਆ ਗਿਆ। ਹਾਲਾਂਕਿ ਚੰਡੀਗੜ੍ਹ ਪੁਲਿਸ ਦੀ ਸਿੱਟ ਨੇ ਬਹੁਤ ਹੌਲੀ ਪ੍ਰਗਤੀ ਦੇ ਵਿੱਚ ਇਸ ਪੱਖਪਾਤ ਤੋਂ ਅਸੰਤੁਸ਼ਟੀ ਦੇ ਕਾਰਨ ਇਹ ਹਾਈ ਕੋਰਟ ਨੇ 16 ਜੁਲਾਈ ਨੂੰ ਕੇਸ CBI ਨੂੰ ਸੌਂਪ ਦਿੱਤਾ ਸੀ। ਸੋ ਰਜਿੰਦਰਾ ਪਟਿਆਲਾ ਹਸਪਤਾਲ ਦੇ ਵਿੱਚ ਜੋ ਸੜਕ ਕਿਨਾਰੇ ਖਾਣ ਪੀਣ ਵਾਲੇ ਇੱਕ ਨੇੜੇ ਪਾਰਕਿੰਗ ਵਿਵਾਦ ਦੇ ਦੌਰਾਨ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਪੁੱਤਰ ਅੰਗਦ ਸਿੰਘ ਬਾਠ ਦੇ ਨਾਲ 12 ਪੁਲਿਸ ਮੁਲਾਜ਼ਮਾਂ ਨੇ ਹਮਲਾ ਕੀਤਾ ਸੀ ਤੇ ਕਰਨਲ ਦੀ ਬਾਂਹ ਟੁੱਟ ਗਈ ਸੀ, ਜਦੋਂ ਉਹਨਾਂ ਦੇ ਪੁੱਤਰ ਦੇ ਵਿੱਚ ਸਿਰ ਦੇ ਵਿੱਚ ਵੀ ਸੱਟ ਲੱਗੀ ਸੀ। ਇਸ ਮਾਮਲੇ ਵਿੱਚ FIR 22 March ਨੂੰ ਦਰਜ ਕੀਤੀ ਗਈ। ਹਾਲਾਂਕਿ 15 ਮਾਰਚ ਦੀ ਇੱਕ ਹੋਰ FIR ਤੋਂ ਪਹਿਲਾਂ ਇੱਕ ਢਾਬਾ ਮਾਲਕ ਦੇ ਇਸ਼ਾਰੇ ਤੇ ਦਰਜ ਕਰ ਦਿੱਤੀ ਗਈ ਸੀ, ਜੋ ਕਥਿਤ ਤੌਰ ਤੇ ਸ਼ਾਮਲ ਪੁਲਿਸ ਕਰਮਚਾਰੀਆਂ ਦੇ ਪੱਖ ਵਿੱਚ ਸੀ। ਸੋ ਪੰਜਾਬ ਪੁਲਿਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ 4 ਇੰਸਪੈਕਟਰਾਂ ਦੇ ਜਿਨ੍ਹਾਂ ਨੇ ਇਹ ਕੁੱਟਮਾਰ ਕੀਤੀ ਸੀ। ਪਟਿਆਲਾ ਪੁਲਿਸ ਦੀ ਇਹ ਗੁੰਡਾਗਰਦੀ, ਜੋ ਪਟਿਆਲਾ ਦੇ ਉਸ ਸਮੇਂ SSP Nanak Singh ਦੇ ਉੱਪਰ ਵੀ ਦੋਸ਼ ਲੱਗੇ ਸੀ ਕਿ ਉਹਨਾਂ ਨੇ ਬਾਏ ਨੇਮ ਇਹਨਾਂ ਦਾ ਨਾਮ ਪਰਚੇ ਵਿੱਚ ਦਰਜ ਨਹੀਂ ਕੀਤਾ ਸੀ। ਸੋ ਪੁਸ਼ਪਿੰਦਰ ਸਿੰਘ ਬਾਠ ਕਰਨਲ ਜਿਹੜੇ ਕਿ ਫੌਜ ਮੁਖੀ ਸੀ, ਉਹਨਾਂ ਦੇ ਨਾਲ ਕੁੱਟਮਾਰ ਹੁੰਦੀ, ਜੇ ਆਮ ਲੋਕਾਂ ਨਾਲ ਫਿਰ ਇਹ ਕਿਸ ਤਰ੍ਹਾਂ ਦਾ ਬਿਹੇਵ ਕਰਦੇ ਨੇ, ਜਦੋਂ ਕਿ ਪੰਜਾਬ ਪੁਲਿਸ ਲੋਕਾਂ ਦੀ ਰੱਖਿਆ ਲਈ ਹੁੰਦੀ ਹੈ, ਸੁਰੱਖਿਆ ਲਈ ਹੁੰਦੀ ਹੈ, ਪਰ ਇਹ ਗੁੰਡਾਗਰਦੀ ਕਰਕੇ ਇਹ ਨਸ਼ੇ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਜੋ ਕਿ ਪਿਛਲੇ ਦਿਨੀ ਚਰਚਾ ਦੇ ਵਿੱਚ ਇੱਕ ਆਈਜੀ ਜਿਸ ਨੇ ਆਪਣੇ ਆਪ ਨੂੰ ਗੋਲੀ ਮਾਰੀ, ਜਿਸ ਦਾ ਕਿ ਕਰੋੜਾਂ ਰੁਪਈਆ ਸਾਈਬਰ ਦੇ ਠੱਗੀ ਵਿੱਚ ਚਲਾ ਗਿਆ, ਉਸਨੇ 12 ਸਫ਼ਿਆਂ ਦਾ ਇੱਕ ਨੋਟਸ ਲਿਖਿਆ, ਜਿਸ ਵਿੱਚ ਉਸਨੇ ਦੱਸਿਆ ਕਿ ਉਸ ਨਾਲ ਵੱਡੀ ਠੱਗੀ ਵੱਜੀ ਹੈ ਔਰ ਉਸਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਹ ਵੱਡੇ ਅਫਸਰ ਇੰਨਾ ਪੈਸਾ ਕਿਵੇਂ ਇਕੱਠਾ ਕਰਦੇ ਨੇ, ਇਹ ਬਹੁਤ ਹੀ ਵੱਡਾ ਸਵਾਲ ਹੈ। ਇਸ ਤੋਂ ਪਹਿਲਾਂ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਜੋ ਕਰੋੜਾਂ ਰੁਪਈਏ ਜਿਸ ਦੀ ਜਾਇਦਾਦ ਰਿਸ਼ਵਤ ਲੈ ਲੈ ਕੇ ਉਸਨੇ ਇਕੱਠੀ ਕੀਤੀ ਹੋਈ ਸੀ, ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਆਈਪੀਐਸ ਅਫਸਰ ਹੋਣਗੇ, ਜਿਹੜੇ ਇਹ ਪੰਜਾਬ ਪੁਲਿਸ ਦੀਆਂ ਵੱਖ-ਵੱਖ ਅਹੁਦਿਆਂ ਤੇ ਬੈਠੇ ਹੁੰਦੇ ਨੇ ਔਰ ਨੌਕਰੀਆਂ ਕਰਦੇ ਨੇ ਔਰ ਪੈਸਾ ਲੈਂਦੇ ਨੇ, ਰਿਸ਼ਵਤ ਨਾਲ ਆਪਣੇ ਵੱਡੀ ਜਾਇਦਾਦ ਬਣਾਉਂਦੇ ਨੇ। ਸੋ ਇਹ ਜਿਹੜਾ ਕਿ ਇੱਕ ਬਹੁਤ ਵੱਡਾ ਨਿਆਂ ਮਿਲਿਆ Karnal ਬਾਠ ਨੂੰ, ਜਿਨ੍ਹਾਂ ਨੂੰ CBI ਨੇ ਨਿਆਂ ਦਿੱਤਾ ਹੈ। ਸੋ Karnal ਬਾਠ ਦੇ ਉੱਪਰ ਹਮਲਾ ਕਰਨ ਵਾਲੇ ਚਾਰੋਂ ਇੰਸਪੈਕਟਰ ਗੁੰਡਾਗਰਦੀ ਕਰਦੇ ਹੋਏ ਨਜ਼ਰ ਆਏ। ਇਸ ਤੋਂ ਬਾਅਦ ਉਹਨਾਂ ਦੀ ਪਤਨੀ ਨੇ ਕਿਹਾ ਕਿ ਉਹਨਾਂ ਦੇ ਉੱਪਰ ਦਬਾਅ ਬਣਾਇਆ ਗਿਆ ਕਿ ਰਾਜੀਨਾਮਾ ਕੀਤਾ ਜਾਵੇ, ਕਰੋੜਾਂ ਰੁਪਈਆਂ ਦੇ ਆਫਰ ਦੇਣ ਵਾਸਤੇ ਵੀ ਗੱਲ ਕੀਤੀ ਗਈ, ਪਰ ਉਹਨਾਂ ਨੇ ਇੱਕ ਨਿਆਂ ਲੈਣ ਖਾਤਰ ਇੱਕ ਆਪਣੇ ਜਿਹੜਾ ਆਮ ਲੋਕਾਂ ਦੀ ਇਹ ਪੁਲਿਸ ਦਾ ਜਿਹੜਾ ਹਊਆ ਬਣਿਆ ਹੋਇਆ ਸੀ, ਇਸ ਨੂੰ ਦੂਰ ਕਰਨ ਵਾਸਤੇ ਕਿ ਪੁਲਿਸ ਲੋਕਾਂ ਦੀ ਰੱਖਿਆ ਵਾਸਤੇ ਹੁੰਦੀ ਹੈ, ਨਾ ਕਿ ਕੁੱਟਮਾਰ ਕਰਨ ਵਾਸਤੇ। ਸੋ ਉਹ ਪੁਲਿਸ ਇੰਸਪੈਕਟਰਾਂ ਦੇ ਉੱਪਰ ਦੋਸ਼ ਤੈਅ ਹੋਏ ਨੇ, ਜੋ ਹੁਣ ਲੰਬਾ ਸਮਾਂ ਜੇਲ੍ਹ ਵਿੱਚ ਰਹਿ ਸਕਦੇ ਨੇ। ਉਹਨਾਂ ਨੂੰ ਜਿਹੜਾ ਕਿ ਆਪਣੀ ਨੌਕਰੀ ਤੋਂ ਵੀ ਹੱਥ ਧੋਣੇ ਪੈਣਗੇ। ਔਰ ਹੁਣ ਜਿਹੜਾ ਬਹਿਸ ਹੋਣੀ ਹੈ, ਇਸ ਤੋਂ ਅਗਲਾ ਮਾਮਲਾ ਇੰਸਪੈਕਟਰਾਂ ਦੇ ਵਕੀਲਾਂ ਦੇ ਵੱਲੋਂ ਤੇ CBI ਦੇ ਵਕੀਲਾਂ ਦੇ ਵੱਲੋਂ ਇਹ ਜਿਹੜਾ ਬਹਿਸ ਹੋਵੇਗੀ, ਇਸ ਵਿੱਚ ਕੀ ਸਾਹਮਣੇ ਨਿਕਲ ਕੇ ਆਉਂਦਾ, ਜੋ ਕਿ ਕਤਲ ਦੀਆਂ ਧਾਰਾਵਾਂ ਜੋੜ ਦਿੱਤੀਆਂ ਗਈਆਂ ਨੇ। ਜੋ ਅੰਗਦ ਸਿੰਘ Karnal ਬਾਠ ਦੇ ਪੁੱਤਰ ਸੀ, ਉਹਨਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਔਰ Karnal ਬਾਠ ਦੀ ਬਾਂਹ ਟੁੱਟੀ ਸੀ। ਇਹ ਇੰਸਪੈਕਟਰਾਂ ਨੇ ਗੁੰਡਾਗਰਦੀ ਕੀਤੀ ਸੀ, ਜਿਸ ਕਾਰਨ ਇਹ ਮਾਮਲਾ ਇੰਨਾ ਭਖਿਆ ਸੀ।